ਤੇ ਲੋ ਵੀ ਮਿੱਤਰੋ, ਮੀਂਹ ਘੱਟ ਨਹੀਂ ਰਿਹਾ, ਮੀਂਹ ਤੇਜ਼ੋ ਤੇਜ਼ ਹੋਈ ਜਾ ਰਿਹਾ, ਲਾਈਟਾਂ ਜਗਾਤੀਆਂ ਦਿਨ ਦੇ ਟਾਈਮ ਵੀ। ਤੇ ਲੋ ਜੀ, ਆਪਾਂ ਏਅਰਪੋਰਟ ਪਹੁੰਚਣ ਵਾਲੇ ਆ। ਅਗਲੇ ਪੰਜ ਸੱਤ ਮਿੰਟ ਦੇ ਵਿੱਚ ਆਪਾਂ ਏਅਰਪੋਰਟ ਦੇ ਅੰਦਰ ਹੋਵਾਂਗੇ। ਤੇ ਲੋ ਜੀ ਦੋਸਤੋ, ਬੁੱਕੇ ਸਾਡੇ ਰੈਡੀ ਨੇ ਤੇ ਬੰਦੇ ਵੀ ਸਾਡੇ ਰੈਡੀ ਨੇ। ਹੁਣ ਚੱਲਦੇ ਆ ਅੰਦਰ ਏਅਰਪੋਰਟ ਦੇ ਤੇ ਜਾ ਕੇ ਮਿਲਾਉਂਦੇ ਆ ਤੁਹਾਨੂੰ ਆ ਸਾਡੇ ਜਿਹੜੇ ਮੁੰਡੇ ਆਏ ਨਵੇਂ।
ਸਾਡੇ ਬੁੱਕੇ ਵੀ ਰੈਡੀ ਨੇ।
ਤੇ ਮੁੰਡੇ ਆ ਗਏ ਨੇ ਸਾਡੇ।
Welcome to Philippines.
ਜਿੰਨੀਆਂ ਅਸੀਂ ਗੱਲਾਂ ਸੁਣੀਆਂ ਸੀ ਨਾ ਇੱਥੇ ਦੀ ਇਮੀਗ੍ਰੇਸ਼ਨ ਬਾਰੇ ਵੀ ਉਹ ਕੱਢਦੀ ਨਹੀਂ, ਉਹ ਬਹੁਤ ਸਵਾਲ ਜਵਾਬ ਪੁੱਛਦੀ ਏ, ਪਰ ਮੁੰਡਿਆਂ ਨੇ ਸਾਨੂੰ ਦੱਸਿਆ ਹੈ। ਭਾਜੀ, ਇਹਨਾਂ ਦਾ ਕੰਮ ਪਤਾ ਕੀ ਹੋਇਆ? ਉਹ ਡੀ ਐਚ ਐਲ ਕੰਪਨੀ ਨਹੀਂ ਚਿੱਠੀਆਂ ਡਿਲੀਵਰ ਕਰਦੀ ਹੈ ਜਾਂ ਕਾਰਗੋ, ਜਹਾਜ਼ਾਂ ਦੀਆਂ ਨੇ, ਫਿਰ ਵੈਨ ਚ ਆਉਂਦੀਆਂ ਨੇ, ਉਹ ਤੋਂ ਬਾਅਦ ਫਿਰ ਮੋਟਰਾਂ ਤੇ ਜਾਂਦੀਆਂ ਨੇ।
ਹੁਣ ਹੋਮ ਡਿਲੀਵਰੀ ਹੁਣ ਚੱਲੀ।
ਆਹੋ, ਇਹ ਦੇਖੋ, ਇਹ ਸਾਰੇ ਜਹਾਜ਼ ਖੜੇ ਨੇ ਤੇ ਰਨਵੇ ਤੇ ਪਾਣੀ ਖੜਾ ਦੇਖੋ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਜੀ ਸਵੇਰ ਦੇ ਛੇ ਵਜੇ ਦਾ ਟਾਈਮ ਹੈ ਤੇ ਅਸੀਂ ਚਾਰ ਜਾਣੇ ਨਿਕਲ ਚੁੱਕੇ ਹਾਂ ਏਅਰਪੋਰਟ ਵੱਲ ਨੂੰ ਗਰੋਸਰੀ ਲੈਣ ਵਾਸਤੇ।
ਗਰੋਸਰੀ ਲੈਣ।
ਤੇ ਵਾਹਿਗੁਰੂ ਕਿਰਪਾ ਕਰੇ ਵੀ ਗਰੋਸਰੀ ਆ ਜਾਏ। ਸਾਡੇ ਦੋ ਬੰਦੇ ਆਣੇ ਨੇ, ਇੱਕ ਸਾਡਾ ਦਿਲਬਾਗ ਸਿੰਘ ਬਾਗੀ ਤੇ ਇੱਕ ਸਰਬਜੋਤ ਸਿੰਘ ਗੋਲੂ ਹੈ। ਤੇ ਉਹਨਾਂ ਨੂੰ ਲੈਣ ਚੱਲੇ ਹਾਂ ਅਸੀਂ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਰੱਬ ਇੰਨਾ ਬਰਸ ਰਿਹਾ, ਇੰਨਾ ਬਰਸ ਰਿਹਾ ਕਿ ਸਾਰੇ ਪਾਸੇ ਜਲ ਥਲ ਹੋ ਗਿਆ ਹੋਇਆ। ਬੜੇ ਹੀ ਔਖੇ ਅਸੀਂ ਨਿਕਲੇ ਹਾਂ ਆਪਣੇ ਘਰ ਤੋਂ ਬਾਹਰ ਤੇ ਕਿਸੇ ਦੀ ਗੱਡੀ ਮੰਗੀ ਏ, ਸਾਡੇ ਸਾਬੀ ਭਾਜੀ ਦੀ thank you very much ਉਹਨਾਂ ਦਾ ਬਹੁਤ ਬਹੁਤ, ਉਹਨਾਂ ਨੇ ਸਾਡੀ ਹੈਲਪ ਕੀਤੀ ਕਿਉਂਕਿ ਸਾਡੀ ਜਿਹੜੀ ਸਬ ਡਿਵੀਜ਼ਨ ਹੈ ਉੱਥੇ ਪਾਣੀ ਬਹੁਤ ਖੜਾ, ਉੱਥੋਂ ਨਹੀਂ ਗੱਡੀ ਨਿਕਲ ਸਕਦੀ ਤੇ ਉਸ ਤੋਂ ਬਾਅਦ ਹਾਈਵੇ ਤੇ ਖੜਾ ਤਾਂ ਨਹੀਂ ਨਿਕਲ ਸਕਦੀ। ਤੇ ਹੁਣ ਨਾਲ ਮੇਰੇ ਹੈਗਾ ਅਲਫਾ ਪਾਪਾ ਸ਼ੀਰਾ ਤੇ ਜਿੰਦਰ ਤੇ ਨਾਲ ਹੈਗਾ ਹਨੀ ਸਿੰਘ।
ਹਨੀ ਸਿੰਘ।
ਤੇ ਹੁਣ ਅਸੀਂ ਹਾਈਵੇ ਤੇ ਪੈ ਚੁੱਕੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਟ੍ਰੈਫਿਕ ਕਿੰਨੀ ਲੱਗੀ ਹੋਈ ਹੈ। ਚੈੱਕ ਕਰੋ, ਪਰਲੀ ਸਾਈਡ ਬਿਲਕੁਲ ਖਾਲੀ ਹੈ।
ਪਰਲੀ ਸਾਈਡ ਖਾਲੀ ਹੈ।
ਇਹ ਸਾਈਡ ਹਾਈਵੇ ਦੇ ਨਾ ਇੱਕ ਨਵਾਨ ਜੀ ਆਂਦੀ ਹੈ ਥੱਲੋਂ, ਪੁਲ ਦੇ ਥੱਲੋਂ ਨਿਕਲਦੀ ਗੱਡੀ, ਤੇ ਉੱਥੇ ਪਾਣੀ ਭਰਿਆ ਹੋਇਆ ਸੀ ਰਾਤੀ ਤੇ ਬਿਲਕੁਲ ਹਾਈਵੇ ਜਾਮ ਸੀ, ਬੰਦ ਸੀ, ਟ੍ਰੈਫਿਕ ਬਹੁਤ ਜ਼ਿਆਦਾ ਸੀ। ਤੇ ਹੁਣ ਕਿਸੇ ਤਰ੍ਹਾਂ ਇਹਨੂੰ ਖੋਲ੍ਹਿਆ ਗਿਆ ਤੇ ਹੁਣ ਗੱਡੀਆਂ ਚੱਲਦੀਆਂ ਪਈਆਂ ਹੌਲੀ ਹੌਲੀ। ਤੇ ਹੁਣ ਜਿੱਥੇ ਸਾਨੂੰ ਇੱਕ ਘੰਟਾ ਲੱਗਦਾ ਸੀ ਏਅਰਪੋਰਟ ਪਹੁੰਚਣ 'ਚ, ਉੱਥੇ ਹੁਣ ਸਾਨੂੰ ਦੋ ਘੰਟੇ ਲੱਗਣਗੇ। ਤੇ ਪਰ ਫਿਰ ਵੀ ਨਾ ਜਾਣ ਤੋਂ ਚੰਗਾ ਹੀ ਹੈ ਵੀ ਉੱਥੇ ਅਸੀਂ ਪਹੁੰਚ ਜਾਈਏ, ਚਾਹੇ ਦੋ ਘੰਟੇ ਲੱਗਣ, ਕਿਉਂਕਿ ਸਾਡੇ ਬੰਦਿਆਂ ਨੇ ਕਰਨਾ ਇੰਤਜ਼ਾਰ। ਵੈਸੇ ਅਸੀਂ ਉਹਨਾਂ ਨੂੰ ਦੱਸਤਾ ਸੀ ਵੀ ਤੁਹਾਡੇ ਆਉਣ ਦੀ ਖੁਸ਼ੀ 'ਚ ਇੱਥੇ ਸਰਕਾਰ ਨੇ ਲਾਈਟਾਂ ਬੰਦ ਕਰਤੀਆਂ ਨੇ ਤੇ ਪਾਣੀ ਆ ਗਿਆ। ਤੇ ਹੁਣ ਜਾਂਦੇ ਪਏ ਆ ਰਸਤੇ 'ਚ ਤੇ ਬਸ ਦਿਲ ਨਾ ਥੱਕ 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 ਧੱਕ ਧੱਕ ਕਰ ਰਿਹਾ ਹੈ, ਕਿਉਂਕਿ ਸਾਡੇ ਜਿਹੜੇ ਇੱਥੇ ਫਿਲੀਪੀਨਸ ਦੇ ਵਿੱਚ ਇਮੀਗ੍ਰੇਸ਼ਨ ਹੈ ਦਾ ਬਹੁਤ ਹਊਆ ਹੈ, ਬਹੁਤ ਜ਼ਿਆਦਾ ਕੁਐਸਚਨਿੰਗ ਵਗੈਰਾ ਹੁੰਦੀ ਹੈ, ਬਹੁਤ ਜ਼ਿਆਦਾ ਸਵਾਲ ਪੁੱਛਦੇ ਨੇ, ਹੈਂ, ਕਈ ਵਾਰ ਕੱਢ ਦਿੰਦੇ ਨੇ, ਕਈ ਵਾਰ ਵਾਹਿਗੁਰੂ ਬੋਲੋ ਹੈ, ਤੇ ਥੋੜ੍ਹਾ ਡਰ ਜਿਹਾ ਲੱਗਾ ਹੋਇਆ।
ਮੀਂਹ ਫੇਰ ਤੇਜ਼ ਹੋ ਗਿਆ ਬਾਬਾ ਜੀ।
ਤੇ ਫਿਰ ਵੀ ਦਿਲ ਨੂੰ ਆਸ ਹੈਗੀ ਵੀ ਆਪਣੇ ਬੰਦੇ ਨਿਕਲ ਆਣਗੇ। ਤੇ ਬਾਕੀ ਹੁਣ ਜਾਣੇ ਪਏ ਆ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬੁੱਕੇ ਬਾਕੀ ਅਸੀਂ ਲੈ ਆਏ ਹੋਏ ਆ, ਦਿਖਾ ਦਿਓ ਵੀ ਬੁੱਕੇ ਮੁੰਡਿਓ। ਕਹਿ ਰਿਹਾ ਇੱਕ ਹੋਰ ਕੱਢ ਕੇ ਦਿਖਾ ਦੇ। ਇਹ ਨਾ ਉਤਲੇ ਮਨੋਂ ਤਿਆਰੀ ਕੀਤੀ ਗਈ ਹੈ ਸਿਰਫ ਇਹ, ਤੇ ਬੁੱਕੇ ਰੈਡੀ ਨੇ ਤੇ ਬਸ ਸਾਡੇ ਬੰਦੇ ਆ ਜਾਣ ਬਾਹਰ ਵਾਹਿਗੁਰੂ ਦੀ ਕਿਰਪਾ ਨਾਲ ਤੇ ਮਨ ਬਾਗੋ ਬਾਗ ਹੋ ਜਾਏਗਾ। ਤੇ ਸਪੈਸ਼ਲ thanks ਹੈ ਇਹਨੂੰ, ਇਹ ਬੰਦੇ ਨੂੰ ਸਾਡੇ ਨੂੰ, ਇਹ ਜਿਹੜਾ ਰਾਤ ਦਾ ਜਾਗਦਾ ਪਿਆ, ਬਾਰ-ਬਾਰ ਪਾਣੀਆਂ 'ਚ ਜਾ ਕੇ ਪਾਣੀ ਚੈੱਕ ਕਰਦਾ ਪਿਆ ਐ ਵੀ ਪਾਣੀ ਦਾ ਲੈਵਲ ਘਟਿਆ ਕਿ ਨਹੀਂ ਘਟਿਆ। ਤੇ ਹੁਣ ਇਹ ਸੁੱਤਾ ਹੀ ਨਹੀਂ ਹੈਗਾ, ਇਹ ਸੌਂਦਾ ਵੀ ਨਹੀਂ ਹੈਗਾ।
ਸੁੱਤਾ ਹੀ ਨਹੀਂ ਅੱਜ ਮੈਂ।
ਤੇ ਹੁਣ ਚੱਲਦੇ ਆ ਏਅਰਪੋਰਟ ਤੇ, ਉੱਥੇ ਜਾ ਕੇ ਤੁਹਾਨੂੰ ਅੱਗੇ ਦਾ ਪ੍ਰੋਗਰਾਮ ਦਿਖਾਉਂਦੇ ਆ। ਤੇ ਨਵੀਂ ਅਪਡੇਟ ਇਹ ਹੈ ਕਿ ਸਾਡੇ ਬੰਦਿਆਂ ਦੀ ਫਲਾਈਟ ਉਤਰ ਚੁੱਕੀ ਹੈ, ਪਰ ਹਜੇ ਉਹਨਾਂ ਨੇ ਆਪਣੇ ਫੋਨ ਔਨ ਨਹੀਂ ਕੀਤੇ। ਤਾਂ ਲਓ ਵੀ ਮਿੱਤਰੋ, ਹੈਵੀ ਟ੍ਰੈਫਿਕ ਤੋਂ ਬਾਅਦ ਹੁਣ ਥੋੜਾ ਜਿਹਾ ਖੁੱਲ ਗਿਆ ਤੇ ਹੁਣ ਗੱਡੀ ਭੱਜਣੀ ਚਾਲੂ ਹੋਈ ਹੈ। ਤੇ ਹਾਂਜੀ ਮਿੱਤਰੋ, ਕਾਫੀ ਟੈਨਸ਼ਨ ਤੋਂ ਬਾਅਦ ਸਾਡੇ ਬੰਦੇ ਬਾਹਰ ਨਿਕਲ ਚੁੱਕੇ ਨੇ ਤੇ ਵਧਾਈਆਂ ਹੋ ਗਈਆਂ ਨੇ, ਤੇ ਅਸੀਂ ਹਜੇ ਵੀ ਇੱਥੇ ਰਸਤੇ ਦੇ ਵਿੱਚ ਹੀ ਆ। ਕਿਉਂ ਵੀ ਉਹ ਇੰਡੀਆ ਤੋਂ ਫਿਲੀਪੀਨ ਆ ਗਏ ਨੇ, ਇਮੀਗ੍ਰੇਸ਼ਨ ਕਲੀਅਰ ਕਰ ਗਏ ਨੇ, ਜੋ ਕਿ ਸਭ ਤੋਂ ਔਖੀ ਸੀ।
ਉਹ ਇੰਡੀਆ ਦਾ ਇੱਥੇ ਆ ਗਏ ਸੀ, ਇੱਥੋਂ ਦੇ ਉੱਥੇ ਨਹੀਂ ਪਹੁੰਚੇ।
ਅਸੀਂ ਅਜੇ ਘਰੇ ਘਰੋਂ ਨਿਕਲੇ ਆ ਤੇ ਅਸੀਂ ਰਸਤੇ 'ਚ ਫਸੇ ਹੋਏ ਆ। ਤੇ ਬਾਕੀ ਸਾਡੇ ਦਿਲ ਨੂੰ ਹੁਣ ਠੰਡ ਪੈ ਗਈ ਏ, ਤਸੱਲੀ ਹੋ ਗਈ ਏ ਵੀ ਸਾਡੇ ਬੰਦੇ ਬਾਹਰ ਨਿਕਲ ਆਏ ਨੇ।
ਸਕੂਲ ਮਿਲ ਗਿਆ।
ਡਰ ਲੱਗਾ ਸੀ, ਤੱਕ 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 ਕਰਦਾ ਪਿਆ ਸੀ ਇਹ ਬੰਦੇ ਦਾ ਵੀ, ਹੈਂ, ਦੱਸ ਨਹੀਂ ਰਹੇ ਸੀ ਕੋਈ ਵੀ ਕਰ ਸਾਡੇ ਇਹ ਤਾਂ ਸਾਡੇ ਚਾਰਾਂ ਦਾ ਵੀ ਕਰ ਰਿਹਾ ਸੀ, ਘਰੇ ਵੀ ਸਾਰਿਆਂ ਦਾ ਕਰ ਰਿਹਾ ਸੀ।
ਤੇ ਹੋਰ ਬਾਬਾ ਜੀ।
ਤੇ ਕਿਉਂਕਿ ਸਾਡੇ ਨਾਲ ਇਹੋ ਜਿਹੇ ਬੈਡ ਐਕਸਪੀਰੀਅੰਸ ਕਈ ਵਾਰ ਹੋਏ ਹੋਏ ਨੇ। ਤੇ ਚਲੋ ਹੁਣ ਬਹੁਤ ਬਹੁਤ ਵਧਾਈਆਂ ਨੇ ਤੇ ਬੰਦੇ ਆਂਦੇ ਨੇ ਤੇ ਹੁਣ ਅੱਗੇ ਤੁਹਾਨੂੰ ਵੀ ਦਿਖਾਉਂਦੇ ਆ। ਇਹ ਦੇਖੋ, ਹੁਣ ਅਸੀਂ ਟ੍ਰੈਫਿਕ ਮੁਕਤ ਹੋ ਚੁੱਕੇ ਆ ਤੇ ਪਰ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ। ਕੀ ਕਹਿਣਾ ਚਾਹੋਗੇ ਇਸ ਬਾਰਿਸ਼ ਵਾਸਤੇ?
ਬਸ ਹੁਣ ਬਾਬਾ ਬਾਰਿਸ਼ ਪਵੇ, ਤੂਫਾਨ ਆਵੇ, ਕੰਮ ਹੋ ਗਿਆ ਆਪਣਾ।
ਮੈਂ ਤਾਂ ਕਹਿੰਦਾ
ਆ ਬੰਦੇ ਆ ਗਏ ਆਪਣੇ।
ਮੈਂ ਤਾਂ ਕਹਿੰਦਾ ਨਜ਼ਾਰਾ ਹੀ ਆ ਗਿਆ ਮਹਾਰਾਜ, ਜਿਹੜਾ ਮੀਂਹ ਮੂੰਹ ਪਿਆ ਸਭ।
ਆਹੋ, ਆ ਦੋ ਕਾਫੀ ਦਿਨਾਂ ਦੀ ਟੈਨਸ਼ਨ ਪਈ ਹੋਈ ਸੀ, ਸਾਰੀ ਉਤਰ ਗਈ ਹੈ।
ਫ੍ਰੀ ਹੋ ਗਿਆ।
ਹੁਣ ਟੈਨਸ਼ਨ ਫ੍ਰੀ ਮਾਈਂਡ ਹੋ ਗਿਆ ਹੁਣ।
ਇਹਨੂੰ ਮੈਂ ਜਗਾਇਆ ਬਾਬੇ ਨੂੰ, ਮੈਂ ਕਿਹਾ ਬਾਬਾ ਉੱਠੋ, ਇੱਧਰ ਉੱਧਰ ਹੱਥ ਮਾਰੋ, ਤੁਸੀਂ ਇੱਧਰ ਚੱਕਰ ਕਰੋ, ਇੱਧਰ ਚੱਕ ਤਾਂ ਹੀ ਲਾਂਗੇ।
ਹਾਂ,
ਮੈਂ ਸੁੱਤਾ ਮੈਂ ਤਾਂ ਕੁਛ ਇੱਧਰ। ਹਾਂ, ਇਹ ਵੀ ਸੁੱਤਾ, ਇਹਨੂੰ ਵੀ ਮੈਂ ਮੈਂ ਹੀ ਫੋਨ ਮੈਂ ਹੀ ਫੋਨ ਕਰੀ ਜਾ ਰਿਹਾ, ਮੈਂ ਕਿਹਾ ਬਾਬਾ ਉੱਠੋ ਉੱਠ ਜਾਓ।
ਇਹ ਵੀ ਸੁੱਤਾ ਹੋਇਆ ਸੀ। ਹਾਂ, ਤੇ ਇਹ ਬੰਦੇ ਨੂੰ ਆਪਾਂ ਉਹ ਛੱਡ ਲਾਇਆ ਹੈ। ਕੁਛ ਨਹੀਂ ਦਿਖ ਰਿਹਾ ਆਡੇ ਪਾਸੇ, ਇੰਨਾ ਮੀਂਹ ਹੈ।
ਇਹ ਹੁਣ ਕਿਵੇਂ ਵੇਖਿਆ ਜਹਾਜ਼ ਵਾਲੇ।
ਹੈ ਮੈਨੂੰ ਤੇ ਇਹ ਸੀ ਵੀ ਫਲਾਈਟ ਹੋਰ ਨਾ ਲੇਟ ਹੋ ਜਾਏ ਕਿਤੇ।
ਪਾਇਲਟ ਟੈਂਟ ਤੇ ਪਾਇਲਟ ਟੈਂਟ ਸੀ ਲੱਗਦਾ, ਇੰਨੇ ਮੌਸਮ ਤੋਂ ਕੱਢ ਕੇ ਲਿਆਏ ਨੇ।
ਹਾਂ, ਨਹੀਂ ਤੇ ਇੰਡੀਆ ਵਾਲੇ ਤਾਂ ਕਹਿੰਦੇ ਵੈਦਰ ਆ ਜੀ, ਚੇਂਜ ਕਰ ਲਓ ਹੋਰ।
ਨਹੀਂ ਬਾਬਾ, ਪਤਾ ਕੀ ਹੈ, ਮੀਂਹ ਚ ਇੱਦਾਂ ਉੱਡਣ ਚ ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਇਹਦੇ ਪਿੱਛੇ ਤੈਨੂੰ ਹੁਣ ਪਤਾ ਨਹੀਂ ਲੱਗਦਾ ਪਿਆ ਬੱਦਲ ਕਿਹੜਾ ਖਰਾਬ ਹੈਗਾ, ਕਿਹੜਾ ਸੀਬੀ ਕਲਾਊਡ ਆ, ਕਿਹੜਾ ਕਿਊਮੂਲਸ ਕਲਾਊਡ ਆ, ਕਿਹੜਾ ਨਿੰਬਸ ਕਲਾਊਡ।
ਫਰਕ ਉਹਦੇ ਚ ਆਉਂਦਾ, ਸੀਬੀ ਕਲਾਊਡ ਚੋਂ ਵੜ ਗਿਆ ਤੇ ਤੇ ਵੱਡੇ ਵੱਡੇ ਜਹਾਜ਼ ਮਰਦੇ ਨੇ, ਸਾਡੇ ਤਾਂ ਕੁਛ ਨਹੀਂ ਹੈਗੇ।
ਲੋ ਵੀ ਮਿੱਤਰੋ, ਮੀਂਹ ਘੱਟ ਨਹੀਂ ਰਿਹਾ, ਮੀਂਹ ਤੇਜ਼ੋ ਤੇਜ਼ ਹੋਈ ਜਾ ਰਿਹਾ, ਲਾਈਟਾਂ ਜਗਾਤੀਆਂ ਦਿਨ ਦੇ ਟਾਈਮ ਵੀ। ਤੇ ਲਓ ਜੀ, ਆਪਾਂ ਏਅਰਪੋਰਟ ਪਹੁੰਚਣ ਵਾਲੇ ਆ। ਅਗਲੇ ਪੰਜ ਸੱਤ ਮਿੰਟ ਦੇ ਵਿੱਚ ਆਪਾਂ ਏਅਰਪੋਰਟ ਦੇ ਅੰਦਰ ਹੋਵਾਂਗੇ। ਲਓ ਜੀ ਦੋਸਤੋ, ਆਪਾਂ ਏਅਰਪੋਰਟ ਦੇ ਲਾਗੇ ਪਹੁੰਚ ਗਏ ਆ ਤੇ ਇਹ ਟ੍ਰੈਫਿਕ ਲੱਗੀ ਹੋਈ ਹੈ ਤੇ ਉਹ ਸਾਹਮਣੇ ਜਹਾਜ਼ ਖੜਾ ਹੈ, ਦਿਖਦਾ ਪਿਆ, ਇਹ ਦੇਖਿਓ, ਉਹ ਦੇਖੋ। ਤੇ ਆਪਣੇ ਬੰਦੇ ਆਪਣੀ ਵੇਟ ਕਰਦੇ ਪਏ ਨੇ, ਬਾਰ-ਬਾਰ ਫੋਨ ਆਉਂਦਾ ਪਿਆ, ਹੁਣ ਉਹਨਾਂ ਕੋਲ ਸਬਰ ਨਹੀਂ ਹੋ ਰਿਹਾ ਤੇ ਸਬਰ ਤੇ ਸਾਡੇ ਕੋਲ ਵੀ ਨਹੀਂ ਹੋ ਰਿਹਾ, ਪਰ ਹੁਣ ਕਰੀਏ ਕੀ? ਤੇ ਟ੍ਰੈਫਿਕ ਖੁੱਲੇਗੀ ਤੇ ਜਾਵਾਂਗੇ, ਪਹੁੰਚਾਂਗੇ। ਇਹ ਪਾਣੀ ਦਿਖਾਣਾ ਤੁਹਾਨੂੰ, ਇਹ ਦੇਖੋ, ਇਹ ਪਾਣੀ ਖੜਾ ਇੱਥੇ ਰੋਡ ਤੇ ਵੀ, ਏਅਰਪੋਰਟ ਦੇ ਰੋਡ ਤੇ ਵੀ ਪਾਣੀ ਖੜਾ। ਲਓ ਜੀ, ਆਪਾਂ ਪਹੁੰਚ ਗਏ ਇੱਥੇ ਏਅਰਪੋਰਟ, ਡਿਪਾਰਚਰ ਤੇ ਚੱਲੇ ਆ। ਇੱਥੇ ਵੈਸੇ ਨਾ ਚੜਾਣ ਆਈਦਾ ਤੇ ਅਸੀਂ ਉੱਥੇ ਪਾਰਕਿੰਗ ਉੱਤੇ ਸਾਹਮਣੇ ਆ ਤੇ ਉੱਥੇ ਪਾਰਕਿੰਗ ਲਾ ਕੇ ਥੱਲੇ ਉਤਰ ਜਾਂਗੇ।
ਤਾਂ ਪਾਰਕਿੰਗ ਲਾਉਣ ਵਾਸਤੇ ਉੱਪਰ ਆਏ ਆ ਬੱਚਾ।
ਜੇ ਕਵੇਂ ਤੇ ਨਾ ਨਾਗਣੀ ਖਵਾ ਦਈਏ ਹੈ।
ਨਾਗਣੀ ਖਵਾ ਦਈਏ ਬੱਚਾ, ਲਹਿਰ ਪਵਾ ਦਈਏ ਥੋੜੀ ਬਹੁਤ।
ਹਾਂ ਆ, ਬੜੀ ਬੜੀ viral ਹੋਈ ਪਈ ਹੈ ਨਾ ਉਹ।
A few minutes later.
ਤੇ ਲਓ ਜੀ ਦੋਸਤੋ, ਬੁੱਕੇ ਸਾਡੇ ਰੈਡੀ ਨੇ ਤੇ ਬੰਦੇ ਵੀ ਸਾਡੇ ਰੈਡੀ ਨੇ। ਹੁਣ ਚੱਲਦੇ ਆ ਅੰਦਰ ਏਅਰਪੋਰਟ ਦੇ ਤੇ ਜਾ ਕੇ ਮਿਲਾਉਂਦੇ ਆ ਤੁਹਾਨੂੰ ਆ ਸਾਡੇ ਜਿਹੜੇ ਮੁੰਡੇ ਆਏ ਨਵੇਂ। ਕਿੱਥੇ ਨੇ ਆਪਣੇ ਬੰਦੇ? ਅਸੀਂ ਲੱਭਦੇ ਪਏ ਆ।
ਉਹ ਬਾਗੀ ਭਾਜੀ, ਉਹ ਵੇਖੋ ਇਹ ਨੀਲੇ ਬੋਰਡ ਤੋਂ।
ਕਿੱਥੇ? ਅਰੇ ਅਰੇ, ਹਾਂਜੀ, ਤੇ ਮੁੰਡੇ ਆ ਗਏ ਨੇ ਸਾਡੇ। ਹੋਰ
Welcome to Philippines. ਹੋਰ ਜੀ ਮਹਾਰਾਜ, ਕੀ ਹਾਲ ਚਾਲ ਨੇ? ਹਾਂਜੀ।
ਤੇ ਸਾਡੇ ਬੰਦੇ ਆ ਗਏ ਨੇ ਤੇ ਅਸੀਂ ਰਿਸੀਵ ਕਰ ਲਿਆ ਇਹਨਾਂ ਨੂੰ ਤੇ ਹੁਣ ਅਸੀਂ ਚੱਲੇ ਆ ਘਰੇ। ਤੇ ਜਿੰਨੀਆਂ ਅਸੀਂ ਗੱਲਾਂ ਸੁਣੀਆਂ ਸੀ ਨਾ ਇੱਥੇ ਦੀ ਇਮੀਗ੍ਰੇਸ਼ਨ ਬਾਰੇ ਵੀ ਉਹ ਕੱਢਦੀ ਨਹੀਂ, ਉਹ ਬਹੁਤ ਸਵਾਲ ਜਵਾਬ ਪੁੱਛਦੀ ਏ, ਪਰ ਮੁੰਡਿਆਂ ਨੇ ਸਾਨੂੰ ਦੱਸਿਆ ਬਿਲਕੁਲ ਸਮੂਥਲੀ ਇਹਨਾਂ ਦਾ ਕੰਮ ਹੋਇਆ। ਅਸੀਂ ਸਿਰਫ ਇਹਨਾਂ ਦਾ ਪਾਸਪੋਰਟ ਛੇ ਮਹੀਨੇ ਵੈਲਿਡ ਸੀ ਤੇ ਨਾਲ ਰਿਟਰਨ ਟਿਕਟ ਲਾਈ ਏ ਤੇ ਨਾਲ ਇਹਨਾਂ ਦਾ ਹਜ਼ਾਰ ਡਾਲਰ ਲੈ ਕੇ, ਇਹ ਦੋ ਤਿੰਨ ਚੀਜ਼ਾਂ ਲੈ ਕੇ ਆਏ ਤੇ ਇਹਨਾਂ ਦੀ ਇਮੀਗ੍ਰੇਸ਼ਨ ਕਲੀਅਰ ਹੋ ਗਈ ਬਿਨਾਂ ਕਿਸੇ ਅੜਚਨ ਰੁਕਾਵਟ ਤੋਂ। ਤੇ ਵਧਾਈਆਂ ਹੋ ਗਈਆਂ ਮੁੰਡੇ ਨੂੰ, ਇਹ ਪਹਿਲੀ ਵਾਰ ਫਿਲੀਪੀਨ ਆਇਆ ਸਾਡੇ ਕੋਲ। ਤੇ ਹੁਣ ਇਹਨੂੰ ਲੈ ਕੇ ਚੱਲਦੇ ਹਾਂ ਘਰੇ ਤੇ ਫਿਰ ਉੱਥੇ ਜਾ ਕੇ ਤੁਹਾਨੂੰ ਨਵੀਂ ਅਪਡੇਟ, ਹੁਣ ਵਲੋਗ ਤੇ ਵਲੋਗ ਥੜਾ ਥੜ ਵਲੋਗ ਆਣਗੇ ਤੇ ਮੁੰਡਿਆਂ ਨੂੰ ਘੁਮਾਵਾ ਫਿਰਾਵਾਂਗੇ। ਪਰ ਸਾਡੇ ਇੱਥੇ ਮੀਂਹ ਲੈ ਕੇ ਆਏ ਨੇ ਬੰਦੇ। ਤੇ ਲਓ ਜੀ ਦੋਸਤੋ, ਹੁਣ ਫਾਈਨਲੀ ਅਸੀਂ ਏਅਰਪੋਰਟ ਤੋਂ ਬਾਹਰ ਨਿਕਲ ਚੱਲੇ ਆ ਤੇ ਗੱਡੀ ਕੱਢਦੇ ਆ ਤੇ ਹੁਣ ਘਰੇ ਲਾਈਟਾਂ ਲੁੱਟਾਂ ਆ ਗਈਆਂ ਨੇ, ਸਾਰਾ ਮਾਹੌਲ ਠੀਕ ਹੋ ਗਿਆ। ਤੇ ਹਾਂਜੀ ਦੋਸਤੋ, ਸਾਡੇ ਬੰਦੇ ਨਿਕਲੇ ਆਏ ਨੇ ਤੇ ਸਾਡੇ ਨਾਲ ਕੰਮ ਹੋਇਆ ਡੀ ਐਚ ਐਲ ਜਿਹੜੀ ਕੰਪਨੀ ਹੈ ਕਾਰਗੋ, ਉਹਦੇ ਵਾਲਾ ਵੀ ਸਮਾਨ ਚਿੱਠੀ ਪੱਤਰ ਆਂਦਾ ਜਹਾਜ਼ ਦੇ ਵਿੱਚ। ਜਹਾਜ਼ 'ਚ ਸਾਡੇ ਬੰਦੇ ਆ ਗਏ ਨੇ ਹੈ, ਤੇ ਉਸ ਤੋਂ ਬਾਅਦ ਫਿਰ ਉਹ ਉਹਨੂੰ ਵੈਨ ਦੇ ਵਿੱਚ ਲੋਡ ਕਰਦੇ ਨੇ ਤੇ ਅਸੀਂ ਇਹਨਾਂ ਨੂੰ ਹੁਣ ਵੈਨ ਦੇ ਵਿੱਚ ਲੋਡ ਵੀ ਕਰ ਲੈਣਾ ਹੈ। ਤੇ ਉਸ ਤੋਂ ਬਾਅਦ ਘਰੇ ਡਿਲੀਵਰੀ ਬਾਈਕ ਤੇ ਹੁੰਦੀ ਏ ਤੇ ਘਰੇ ਇਹਨਾਂ ਨੂੰ ਬਾਈਕ ਤੇ ਹੀ ਲੈ ਕੇ ਜਾਵਾਂਗੇ, ਕਿਉਂਕਿ ਸਾਡੇ ਪਾਣੀ ਖੜਾ ਹਾਂ, ਕਿਉਂਕਿ ਸਾਡੇ ਗਲੀ 'ਚ ਪਾਣੀ ਖੜਾ ਤੇ ਸਾਡੀਆਂ ਗੱਡੀਆਂ ਨਿਕਲਦੀਆਂ ਨਹੀਂ ਪਈਆਂ, ਤੇ ਇਸ ਕਰਕੇ ਅਸੀਂ ਗੱਡੀ ਕਿਸੇ ਦੀ ਮੰਗ ਕੇ ਲੈ ਕੇ ਆਏ ਆ।
ਭਾਜੀ, ਆਪਣਾ ਹਰ ਤਰ੍ਹਾਂ ਐਕਸਪੀਰੀਅੰਸ ਕਰਨਾ ਚਾਹੀਦਾ ਹੈ।
ਸਾਡੇ ਸਾਬੀ ਭਾਜੀ ਦੀ ਬਹੁਤ ਬਹੁਤ thank you ਉਹਨਾਂ ਦਾ, ਉਹਨਾਂ ਨੇ ਸਾਨੂੰ ਗੱਡੀ ਦਿੱਤੀ ਏ। ਬਹੁਤ ਬਹੁਤ ਧੰਨਵਾਦ, thank you very much ਸਾਬੀ ਭਾਜੀ। ਤੇ ਇਹ ਉਹਨੇ ਜਿਹਨਾਂ ਕੋਲ ਆਪਾਂ ਕਈ ਵਾਰ ਸਮਾਨ ਸਮੂਨ ਵੀ ਲੈ ਕੇ ਆਉਂਦੇ ਆ, ਉਹ ਵਾਲੇ ਸਾਬੀ ਭਾਜੀ ਸਾਡੇ। ਤੇ ਅਮਨ ਗੱਡੀ ਕੱਢਦਾ ਪਿਆ ਤੇ ਗੱਡੀ 'ਚ ਬੈਠ ਗਏ ਆ ਤੇ ਹੁਣ ਸਿੱਧਾ ਘਰ ਵੱਲ ਨੂੰ ਖਿੱਚਦੇ ਆ। ਲੋ ਜੀ ਦੋਸਤੋ, ਆਪਾਂ ਏਅਰਪੋਰਟ ਤੋਂ ਨਿਕਲ ਚੁੱਕੇ ਆ। ਇਹ ਦੇਖੋ, ਇਹ ਸਾਰੇ ਜਹਾਜ਼ ਖੜੇ ਨੇ ਤੇ ਰਨਵੇ ਤੇ ਪਾਣੀ ਖੜਾ ਦੇਖੋ।
ਇਹ ਜਾਂਦਾ ਏਅਰਪੋਰਟ ਰੋਡ।
ਇਹ ਵੀ ਏਅਰਪੋਰਟ ਨੂੰ ਜਾਂਦਾ ਰੋਡ, ਇਹ ਸਾਰਾ ਪਾਣੀ ਨਾਲ ਭਰਿਆ ਹੋਇਆ ਪੂਰਾ ਫਿਲੀਪੀਨ ਇਸ ਟਾਈਮ ਜਲ ਥਲ ਹੋਇਆ ਪਿਆ। ਰਨਵੇ ਆ ਦੇਖੋ, ਉਹ ਦੇਖੋ ਪਾਣੀ ਖੜਾ ਰਨਵੇ ਤੇ, ਪਰ ਫਿਰ ਵੀ ਪਾਇਲਟਾਂ ਨੇ ਜਹਾਜ਼ ਤਾਰਦੇ ਪਏ ਨੇ ਹਨਾ। ਤੇ ਸਾਨੂੰ ਘਰ ਪਹੁੰਚਣ ਚ ਹੁਣ ਸਿਰਫ ਅੱਧਾ ਕੁ ਘੰਟਾ ਹੋਰ ਲੱਗਣਾ। ਬੱਦਲ ਚੈੱਕ ਕਰੋ ਬਿਲਡਿੰਗਾਂ ਦੇ ਲਾਗੇ ਤੱਕ। ਉਧਰ ਵੀ ਦੇਖੋ, ਉਹ ਉਧਰ ਦੇਖੋ, ਉਹ ਦੇਖੋ ਬੱਦਲਾਂ 'ਚ ਟੱਕੀਆਂ ਹੋਈਆਂ ਬਿਲਡਿੰਗਾਂ, ਉਹ ਦੇਖੋ, ਉਹ ਦੇਖੋ
ਆਪਣਾ ਪਾਣੀ ਉਤਰਿਆ ਕਿ ਨਹੀਂ?
ਬੱਦਲ ਥੱਲੇ ਆਏ ਹੋਏ ਨੇ।
ਉਹ ਪਾਪਾ ਕਿੱਥੇ ਮਰੀ ਲੈ ਹੈ ਨਾ?
ਤੇ ਇਹ ਦੇਖੋ ਲੇਟੈਸਟ, ਇਹ ਸਾਡੇ ਉੱਥੇ ਸ਼ਹਿਰ ਦੇ ਵਿੱਚ ਪਾਣੀ ਜਿਹੜਾ ਖੜਾ ਹੈ।
ਅਲੀ ਹੈ ਨਾ, ਕਿੱਥੇ ਦਾ ਹੈ?
ਇਹ ਪਿੱਛੇ
ਅੱਛਾ, ਐਸਐਮ ਵਾਰਡਨ ਵਾਲਾ ਹੈ।
ਐਸਐਮ ਦੀ ਬੈਕ ਸਾਈਡ ਹੈ। ਆਪਾਂ ਆਪਣੇ ਘਰ ਦੇ ਲਾਗੇ ਪਹੁੰਚ ਚੁੱਕੇ ਹਾਂ, ਸਾਬੀ ਭਾਜੀ ਦੇ ਘਰ ਦੇ ਕੋਲ ਪਹੁੰਚੇ ਹਾਂ, ਜਿੱਥੇ ਆਪਾਂ ਇਹ ਗੱਡੀ ਛੱਡਣੀ ਹੈ। ਤੇ ਇੱਥੋਂ ਫਿਰ ਜਿਵੇਂ ਚਿੱਠੀਆਂ ਅੱਗੇ ਡਿਲੀਵਰ ਹੁੰਦੀਆਂ, ਤੁਹਾਨੂੰ ਪਹਿਲਾਂ ਦੱਸਿਆ ਸੀ ਡੀ ਐਚ ਐਲ ਦੀਆਂ, ਉੱਦਾਂ ਹੁਣ ਇਹਨਾਂ ਬੰਦਿਆਂ ਨੂੰ ਆਪਾਂ ਸਕੂਟਰੀਆਂ ਤੇ ਲੈ ਕੇ ਜਾਵਾਂਗੇ। ਆ ਚੁੱਕੇ ਹਾਂ ਇੱਥੇ ਸਾਡੇ ਸਾਬੀ ਭਾਜੀ ਕੋਲ। ਇਹਨਾਂ ਦਾ ਬਹੁਤ ਬਹੁਤ thanks, ਇਹਨਾਂ ਨੇ ਸਾਡੀ ਹੈਲਪ ਕੀਤੀ ਹੈ। ਸਾਡੀ ਗੱਡੀ ਉੱਥੋਂ ਨਿਕਲਦੀ ਨਹੀਂ ਪਈ ਸੀ, ਭਾਜੀ ਨੇ ਆਪਣੀ ਗੱਡੀ ਦਿੱਤੀ ਹੈ ਤੇ ਆਪਾਂ ਆਪਣੇ ਬੰਦੇ ਲੈ ਆਏ ਆ। ਤੇ ਭਾਜੀ ਬਹੁਤ ਬਹੁਤ thank you ਤੁਹਾਡਾ।
ਕੋਈ ਗੱਲ।
ਤੇ ਹੁਣ ਇਹ ਸਾਨੂੰ ਛੱਡਣ ਵੀ ਚੱਲੇ ਨੇ ਉੱਥੇ। ਹੈ ਭਾਜੀ, ਇਹਨਾਂ ਦਾ ਕੰਮ ਪਤਾ ਕੀ ਹੋਇਆ? ਉਹ ਡੀ ਐਚ ਐਲ ਕੰਪਨੀ ਨਹੀਂ ਚਿੱਠੀਆਂ ਡਿਲੀਵਰ ਕਰਦੀ ਹੈ ਜਾਂ ਕਾਰਗੋ, ਜਹਾਜ਼ਾਂ ਦੀਆਂ ਨੇ, ਫਿਰ ਵੈਨ ਚ ਆਉਂਦੀਆਂ ਨੇ, ਉਹ ਤੋਂ ਬਾਅਦ ਫਿਰ ਮੋਟਰਾਂ ਤੇ ਜਾਂਦੀਆਂ ਨੇ।
ਹੁਣ ਹੋਮ ਡਿਲੀਵਰੀ ਹੋਣ ਚੱਲੀ।
ਆਹੋ, ਹੋਮ ਡਿਲੀਵਰੀ ਬਾਈਕ ਤੇ ਹੋਏਗੀ ਘਰੇ।
ਹੁਣ ਆਪਾਂ ਘਰੇ ਪਹੁੰਚਣ ਵਾਲੇ ਆ ਤੇ ਅੱਗੇ ਸ਼ਾਇਦ ਚਾਚਾ ਜੀ ਵੀ ਆ ਰਹੇ ਨੇ ਬਾਈਕ ਲੈ ਕੇ।
ਤੇ ਚਾਚਾ ਜੀ ਲੈਣ ਆਏ ਸਾਨੂੰ। ਚਾਚਾ ਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਉਹ ਭਾਜੀ ਛੱਡਣ ਆਏ ਨੇ।
ਇਹ ਤੁਹਾਡੇ ਹੁਣ ਆ ਗਏ ਜਹਾਜ਼।
Thank you ਭਾਜੀ, ਬਹੁਤ ਬਹੁਤ ਧੰਨਵਾਦ ਬੜਾ ਤੁਹਾਡਾ।
ਤੇ ਲਓ ਜੀ ਦੋਸਤੋ, ਅਸੀਂ ਆ ਗਏ ਹਾਂ, ਮੁੰਡੇ ਸਾਡੇ ਆ ਗਏ ਨੇ ਤੇ ਹੁਣ ਇਹਨਾਂ ਦੀ ਹੋਮ ਡਿਲੀਵਰੀ ਹੋਣ ਲੱਗੀ ਏ। ਇਹ ਚਿੱਠੀ ਹੋਮ ਡਿਲੀਵਰੀ ਹੋਣ ਲੱਗੀ ਏ।
ਠੀਕ ਹੈ, ਠੀਕ ਹੈ।
ਤੇ ਚਾਚੇ ਹੁਣੀ ਬਾਗੀ ਨੂੰ ਲੈ ਕੇ ਚਲੇ ਗਏ ਆਪਣੇ ਘਰੇ, ਅਸੀਂ ਗੋਲੂ ਨੂੰ ਲੈ ਕੇ ਚੱਲੇ ਆਪਣੇ ਘਰੇ ਤੇ ਜਾ ਕੇ ਹੁਣ ਇਹਦਾ welcome ਕਰਦੇ ਆ ਘਰ 'ਚ। ਪਹਿਲਾ ਬੰਦਾ ਜਿਹੜਾ ਸਕੂਟਰੀ ਤੇ ਆਇਆ ਘਰੇ, ਤੇ ਮੁੰਡਾ ਆ ਗਿਆ ਤੇ ਨਾਲੇ ਸੰਨ ਵੀ ਆ ਗਿਆ ਹੈ।
ਮੈਂ ਕਿਹਾ ਹਰੇਕ ਤਰ੍ਹਾਂ ਦਾ ਐਕਸਪੀਰੀਅੰਸ ਲੈਣਾ ਚਾਹੀਦਾ।
ਹਾਂ, ਇਦਾਂ ਹੀ ਹੈ। ਆਹੋ,
ਰਾਤੀ ਮੀਂਹ ਪਵਾਇਆ ਤੇ ਹੁਣ ਧੁੱਪ ਚੜ ਗਈ।
ਲਓ ਜੀ, ਹੁਣ ਮੁੰਡੇ ਦਾ ਹੋ ਰਿਹਾ welcome. Welcome ਵੀ ਸਰਬਜੋਤ ਸਿੰਘ ਗੋਲੂ। ਲਓ ਜੀ, ਹਾਰ ਪਾਓ ਮੁੰਡੇ ਨੂੰ ਪਹਿਲਾਂ। ਹੁਣ welcome ਵੀ welcome ਮੁੰਡਿਆ, ਆ ਜਾ ਹੁਣ।
ਆਓ ਜੀ, ਜੀ ਆਇਆਂ ਨੂੰ ਮਹਾਰਾਜ।
ਆ ਲਓ ਜੀ, ਹੈਲੋ,
ਨੂਰ, ਸਤਿ ਸ਼੍ਰੀ ਅਕਾਲ ਪਾਣੀ ਕਿੱਦਾਂ ਮੇਰਾ ਪੁੱਤ, ਠੀਕ ਹੈ?
ਅੱਗੇ ਕਰੀ ਦੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਿੱਧਾ।
ਪਹੁੰਚੇ।
ਤੇ ਲਓ ਜੀ, ਗੋਲੂ ਆਪਣਾ ਆਪਣੇ ਆ ਗਿਆ ਘਰੇ ਤੇ ਹੁਣ ਧੁੱਪ ਵੀ ਚੜ ਗਈ ਹੈ, ਮੌਸਮ ਵੀ ਸੋਹਣਾ ਹੋ ਗਿਆ। ਬਾਬੇ ਨੇ ਕਿਰਪਾ ਕਰਤੀ ਵੀ ਹੁਣ ਜੇ ਪ੍ਰਾਹੁਣੇ ਆਏ ਨੇ ਤੇ ਉਹਨਾਂ ਨੂੰ ਹੁਣ ਆ ਘੁਮਾਉਣਾ ਵਣਾਉਣਾ ਤੇ ਧੁੱਪ ਜ਼ਰੂਰੀ ਹੈ, ਇਸ ਕਰਕੇ ਹੁਣ ਤੇ ਧੁੱਪ ਚੜ ਗਈ ਹੈ ਤੇ ਸਾਰਾ ਕੁਝ ਹੋ ਗਿਆ। ਤੇ ਹੁਣ ਮੁੰਡਾ ਆਪਣੇ ਘਰੇ ਆ ਗਿਆ ਤੇ ਇਹਨੂੰ ਰਿਲੈਕਸ ਕਰਦੇ ਆ ਤੇ ਆਰਾਮ ਕਰਦਾ ਥੋੜਾ ਚਿਰ। ਮੈਂ ਤੇ ਹਣੀ ਜਾ ਕੇ ਭੱਜ ਕੇ ਥੋੜੀ ਜਿਹੀ ਕੰਮ ਤੇ ਗੇੜੀ ਕੱਢ ਆਉਂਦੇ ਆ ਤੇ ਆ ਕੇ ਫਿਰ ਅਗਲਾ ਪ੍ਰੋਗਰਾਮ ਤੁਹਾਨੂੰ ਦੱਸਾਂਗੇ। ਤੇ ਹੁਣ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.